ਦਿੱਲੀ ਤੋਂ ਹੀ ਗੱਲ ਸ਼ੁਰੂ ਕਰ ਲਈਏ, ਕਿਉਂਕਿ ਦਿੱਲੀ ਵਾਲੀ ਗੱਲ ਬਹੁਤ ਵੱਡੀ ਹੈ। ਜਿੱਦਾਂ ਹੀ ਇਹ ਖਬਰ ਆਈ, ਜਿੱਦਾਂ ਹੀ ਇਹ ਖਬਰ ਫਲੈਸ਼ ਹੋਈ, ਤਾਂ ਸਾਰਿਆਂ ਦੇ, ਜਿਵੇਂ ਕਹਿੰਦੇ ਹੁੰਦੇ ਨਾ ਪੰਜਾਬੀ 'ਚ ਵੀ, ਕੰਨ ਖੜ੍ਹੇ ਹੋ ਗਏ ਇੱਕ ਵਾਰੀ। ਕਿਉਂਕਿ ਮਿੰਟੂ ਜੀ, ਕੱਲ੍ਹ ਹੀ ਤਾਂ ਆਪਾਂ ਗੱਲ ਕਰ ਰਹੇ ਸੀਗੇ ਜਿਸ ਤਰ੍ਹਾਂ RDX ਵਾਲੀ ਗੱਲ ਹੋਈ, ਤੇ ਇੱਕ ਸ਼ੰਕਾ ਜੀ ਤੁਸੀਂ ਜਤਾਈ ਸੀ ਕਿ ਮੀਟਿੰਗ ਹੋਣੀ ਹੈ, ਤੇ ਇੰਨੀ ਤਾਂ ਦੇਰ ਲੱਗੀ ਨਹੀਂ, ਸ਼ਾਮ ਨੂੰ 7 ਕੁ ਵਜੇ ਦੇ ਕਰੀਬ ਦੇ।
ਹਾਂ, ਕੱਲ ਇਸ ਵੇਲੇ ਗੱਲ ਕਰ ਰਹੇ ਸੀ। ਹਾਂ, ਮੈਨੂੰ ਅੱਜ WhatsApp ਵੀ ਕੀਤਾ ਕਿਸੇ ਨੇ, ਉਹ ਆਪਣੀ ਖਬਰ ਨੂੰ ਨਾ ਉਹ ਦੇ ਕੇ ਮਤਲਬ ਲਿੰਕ, ਤੇ ਕਿਸੇ ਨੇ ਮੈਸੇਜ ਵੀ ਕੀਤਾ ਹੋਇਆ ਹੈ।
ਜੀ।
ਮੈਂ ਜ਼ਿਆਦਾ ਗੌਰ ਨਹੀਂ ਕੀਤਾ, ਸ਼ਾਇਦ ਤੁਹਾਡੇ ਵਾਲੀ ਗੱਲ ਹੀ ਕਿ ਉਹ ਆਪਾਂ ਗੱਲ ਕੀਤੀ ਸੀ ਦੁਪਹਿਰੇ।
ਆਹ ਤੁਸੀਂ ਗੱਲ ਕਰ ਹੀ ਰਹੇ ਸੀ ਨਾ ਕਿ ਅਮਿਤ ਸ਼ਾਹ ਦੀ ਮੀਟਿੰਗ ਹੋਣੀ ਹੈ ਫਰੀਦਾਬਾਦ।
ਹਾਂਜੀ, ਅੱਛਾ, ਇੱਕ ਚੀਜ਼ ਹੈ ਕਿ ਉਹ ਤੇ ਸ਼ਾਇਦ 3 ਕੁਇੰਟਲ ਦੇ ਕਰੀਬ ਚਲੇ ਗਈ ਆ। ਮੈਨੂੰ ਨਹੀਂ, 3 ਕੁਇੰਟਲ ਨਹੀਂ, ਉਹ ਤੇ 3000 kg ਦੇ ਨੇੜੇ ਆ ਜੋ।
ਕੱਲ੍ਹ ਇੱਕ ਕਮੈਂਟ ਵੀ ਆਇਆ ਸੀ, ਮੈਨੂੰ ਲੱਗਿਆ ਹੋ ਸਕਦਾ ਫਿਗਰ ਗਲਤ ਹੋਵੇ, 2900 kg ਕੱਲ੍ਹ ਉਹ ਲਿਖ ਰਹੇ ਸੀ ਕੋਈ ਮਿੱਤਰ ਆਪਣੇ।
ਹਾਂਜੀ, ਉਹ ਤਾਂ 3000 ਕਿਲੋ ਯਾਰ, ਇਹ ਤਾਂ ਬਹੁਤ ਤਾਂ ਕਮਾਲ ਦੀ ਗੱਲ, 3 ਟਨ ਹੀ ਬਣ ਗਿਆ ਫਿਰ ਤਾਂ, ਹੱਦ ਹੋ ਗਈ ਆ।
ਬਹੁਤ ਜ਼ਿਆਦਾ ਹੈ ਫਿਰ ਤਾਂ।
ਤੇ ਇਹਦੇ 'ਚ ਇਹ ਆਇਆ ਕਿ ਸ਼ਾਇਦ RDX ਨਹੀਂ ਹੈ, ਕੁਝ ਹੋਰ ਅਮੋਨੀਅਮ ਨਾਈਟ੍ਰੇਟ, ਕੁਝ ਇਸ ਤਰ੍ਹਾਂ ਦਾ ਧਮਾਕਾ ਹੈ, ਧਮਾਕਾ ਖੇਜ਼ ਸਮੱਗਰੀ ਹੈ, ਹੈ ਵਿਸਫੋਟਕ ਸਮੱਗਰੀ ਹੈ।
ਕੋਈ ਵਿਸਫੋਟਕ ਸਮੱਗਰੀ ਜਿਵੇਂ ਆਪਾਂ ਕਹਿ ਦਈਏ। ਜੀ।
ਅੱਛਾ, ਕਮਾਲ ਇਹ ਆ ਕਿ ਤੁਸੀਂ ਇਹ ਗੱਲ ਨੋਟ ਕਰੋ ਕਿ ਕੱਲ ਵੀ ਜਿਹੜਾ ਅੱਤਵਾਦੀ ਮੋਡਿਊਲ ਇਹਨਾਂ ਨੇ ਦਾਅਵਾ ਕੀਤਾ ਕਿ ਅਸੀਂ ਉਹਨੂੰ ਬਿਲਕੁਲ ਬੇਪਰਦ ਕਰ ਦਿੱਤਾ, ਡਾਕਟਰ ਸਨ, ਤਾਂ ਇਹ ਮਾਮਲਾ ਵੀ ਅੱਜ ਸਵੇਰ ਪੈਂਦਿਆਂ ਪੈਂਦਿਆਂ, ਸਵੇਰ ਚੜ੍ਹਦਿਆਂ ਚੜ੍ਹਦਿਆਂ ਕਹਿ ਲਓ, ਸ਼ਾਮ ਪੈਂਦਿਆਂ ਪੈਂਦਿਆਂ, ਸਵੇਰ ਚੜ੍ਹਦਿਆਂ ਚੜ੍ਹਦਿਆਂ ਇਹ ਮਾਮਲਾ ਵੀ ਇੱਕ ਡਾਕਟਰ ਦੇ ਨਾਲ ਜੁੜ ਰਿਹਾ ਹੈ।
ਜੀ। ਚੜ੍ਹਦੇ ਆ, ਹਾਂਜੀ।
ਡਾਕਟਰ ਉਮਰ ਹੈ ਕੋਈ, ਕਿਉਂਕਿ i20 ਚ ਹੋਇਆ ਇਹ ਵਿਸਫੋਟ।
ਜੀ।
ਤਾਂ ਇਹ ਜਿਹੜਾ ਮਾਮਲਾ ਹੈ ਨਾ, ਇਹ ਆਪਣੇ ਆਪ ਦੇ ਵਿੱਚ ਬੜਾ ਹੈਰਤ ਅੰਗੇਜ਼ ਹੋ ਜਾਂਦਾ ਹੈ ਕਿ ਇਹ ਜਿਹੜਾ ਦੱਸਿਆ ਜਾ ਰਿਹਾ ਕਿ ਕਾਰ ਦੇ ਵਿੱਚ, ਕਿਉਂਕਿ ਹੁਣ ਤਾਂ ਕੁਝ ਫੁਟੇਜ ਵੀ ਆ ਰਹੀ ਹੈ ਨਾ, ਦਾਅਵਾ ਇਹ ਕੀਤਾ ਜਾ ਰਿਹਾ। ਦੇਖੋ, ਪਹਿਲੀ ਗੱਲ ਤੇ ਆਪਾਂ ਇਹ ਸਪਸ਼ਟ ਕਰ ਦਈਏ ਕਿ ਹਾਲੇ ਸਰਕਾਰ ਦੇ ਪੱਧਰ ਤੋਂ ਮੇਰੇ ਖਿਆਲ ਦੇ ਨਾਲ ਕੁਝ ਵੀ ਤਸਦੀਕ ਨਹੀਂ ਕੀਤਾ ਜਾ ਰਿਹਾ।
ਜੀ।
ਸੰਭਾਵੀ ਇਹਨੂੰ ਅੱਤਵਾਦੀ ਹਮਲਾ ਹੀ ਮੰਨਿਆ ਜਾ ਰਿਹਾ, ਪਰ ਹਾਲੇ ਕੁਝ ਚੀਜ਼ਾਂ ਤੈਅ ਹੋਣੀਆਂ ਬਾਕੀ ਆ। ਦੇਖੋ, ਹੁੰਦਾ ਕੀ ਆ, ਜਦੋਂ ਮੰਨ ਲਓ ਕੋਈ ਵਿਸਫੋਟ ਹੋ ਜਾਂਦਾ ਹੈ, ਸਭ ਤੋਂ ਪਹਿਲਾਂ ਲੋਕਲ ਪੁਲਿਸ ਪਹੁੰਚਦੀ ਹੈ, ਉਹ ਜਿਹੜਾ ਕਹਿ ਲਓ ਕ੍ਰਾਈਮ ਵਾਲਾ ਸਪੌਟ ਹੈ ਉਸ ਨੂੰ ਸੁਰੱਖਿਅਤ ਕੀਤਾ ਜਾਂਦਾ ਹੈ। ਇੱਕ ਬੰਬ ਨਿਰੋਧਕ ਦਸਤਾ ਹੁੰਦਾ ਹੈ ਕਿ ਹੋਰ ਕੋਈ ਚੇਨ ਨਾ ਬਣੀ ਹੋਵੇ ਲੜੀਵਾਰ ਧਮਾਕਿਆਂ ਦੀ, ਉਹ ਦੇਖਦੇ ਆ।
ਜੀ। ਬਿਲਕੁਲ।
ਫਿਰ ਫੋਰੈਂਸਿਕ ਵਾਲੇ, ਫਿਰ ਜਿਵੇਂ NIA ਵਗੈਰਾ, ਇਹ ਇਸ ਤਰ੍ਹਾਂ ਸਿਲਸਿਲੇਵਾਰ ਤਰੀਕੇ ਨਾਲ ਜਾਂਚ ਚੱਲਦੀ ਆ।
ਜੀ।
ਇਹਨਾਂ ਨੇ ਵੈਸੇ ਰਾਤ ਹੀ ਆਪਣੇ ਕੁਝ ਸਟੇਟਾਂ ਦੇ ਵਿੱਚ ਆਪਰੇਸ਼ਨ ਚਲਾਤਾ ਸੀਗਾ, ਆਪਣੇ ਪੰਜਾਬ 'ਚ ਵੀ ਰੇਡਾਂ ਹੋਈਆਂ ਨੇ ਸ਼ਾਇਦ NIA ਦੀਆਂ।
ਜੀ।
ਮਤਲਬ ਕਿ ਇਹਨਾਂ ਨੇ ਸਰਚ ਮੁਹਿੰਮ ਤੇ ਮਤਲਬ ਕਿ ਇੱਧਰ ਉੱਧਰ ਭੱਜਣਾ ਸਟਾਰਟ ਕਰ ਦਿੱਤਾ ਸੀਗਾ। ਤਾਂ ਸਵੇਰ ਚੜ੍ਹਦਿਆਂ ਕੁਝ CCTV ਵਗੈਰਾ, ਕਿਉਂਕਿ ਤੁਸੀਂ ਦੇਖਿਆ ਹੋਣਾ ਕਿ ਅਸਲ ਦੇ ਵਿੱਚ ਕੀ ਹੈ ਕਿ ਜਦੋਂ ਆਪਾਂ ਦੇਖਦੇ ਹਾਂ ਨਾ ਕਿ ਇਹ ਜਿਹੜੀ ਲੋਕੇਸ਼ਨ ਨੂੰ ਗੌਰ ਨਾਲ ਜੇ ਦੇਖੀਏ ਕਿ ਬਈ ਜਦੋਂ ਦਰਿਆਗੰਜ ਵਾਲੇ ਇਲਾਕੇ ਤੋਂ ਇੱਧਰ ਨੂੰ ਕਸ਼ਮੀਰੀ ਗੇਟ ਨੂੰ ਜਾਇਆ ਜਾਂਦਾ ਹੈ ਤਾਂ ਉਹ ਰਸਤੇ 'ਚ ਇੱਕ ਚੁਰਾਹਾ ਪੈਂਦਾ ਹੈ।
ਹੂੰ ਜੀ।
ਉਹਦੇ 'ਚ ਹੁਣ ਸ਼ਾਇਦ ਇੱਕ ਜਾਂ ਦੋ ਪਾਸਿਆਂ ਵਾਲੀ ਜਿਹੜੀ ਉਹ ਜਾਂਦੀ ਸੀਗੀ ਲੇਨ, ਉਹ ਤੇ ਬੰਦ ਕੀਤੀ ਹੋਈ, ਐਂਟਰੀ ਬੈਨ ਕੀਤੀ ਹੋਈ ਆ, ਵੀ ਇੱਕ ਚਾਂਦਨੀ ਚੌਂਕ ਨੂੰ ਜਾਂਦੀ ਹੈ, ਇੱਕ ਲਾਲ ਕਿਲੇ ਨੂੰ ਜਾਂਦੀ ਆ।
ਹੂੰ ਜੀ।
ਤਾਂ ਮਤਲਬ ਕਿ ਉਹ ਚੁਰਾਹੇ ਤੇ ਦੱਸਦੇ ਆ ਕਿ ਹਾਲੇ ਵੀ ਉਹ ਲਾਈਟਾਂ ਹੈਗੀਆਂ।
ਹੂੰ
ਇਹ ਕਾਰ ਉੱਥੇ ਖਲੋਤੀ ਰਹੀ ਆ, ਲਾਈਟਾਂ ਪਾਸ ਕਰਨ ਤੋਂ ਬਾਅਦ ਕੋਈ 50-60 ਮੀਟਰ ਦੀ ਦੂਰੀ ਤੇ ਜਾ ਕੇ ਹੋਇਆ, ਜਿੰਨਾ ਕੁ ਮੁੱਢਲੇ ਤੌਰ ਤੇ ਪਤਾ ਲੱਗਿਆ।
ਜੀ ਜੀ।
ਹੁਣ ਇਹ ਕਾਰ ਦੱਸਦੇ ਕਿ ਖੜੀ ਵੀ ਪਾਰਕਿੰਗ 'ਚ ਰਹੀ ਆ ਕੋਈ 2-2.5 ਘੰਟੇ, ਕੋਈ ਬੰਦਾ ਥੱਲੇ ਵੀ ਨਹੀਂ ਉਤਰਿਆ।
ਹੂੰ
ਇਹਦੇ 'ਚ ਕਾਰ ਸਵਾਰ ਕਿੰਨੇ ਸਨ, ਹਾਲੇ ਉਹ ਵੀ ਕੋਈ ਪੁਖਤਾ ਨਹੀਂ ਆਪਣੇ ਕੋਲੇ।
ਜੀ ਜੀ।
ਪਰ ਜਿਸ ਤਰ੍ਹਾਂ ਇਹ ਚੀਜ਼ ਜਿਹੜੀ ਹੋਈ ਆ, ਜੇ ਮੰਨ ਲਓ, ਮੈਂ ਜੇ ਲਾ ਕੇ ਗੱਲ ਕਰ ਰਿਹਾ ਕਿਉਂਕਿ ਹਾਲੇ ਕੋਈ ਤਸਦੀਕਸ਼ੁਦਾ ਆਪਣੇ ਕੋਲ ਹੈ ਨਹੀਂ ਕਿਤੇ।
ਹਾਂਜੀ ਹਾਂਜੀ।
ਹੁਣ ਗਵਰਨਮੈਂਟ ਜਦੋਂ ਆਪਣੇ ਪੱਧਰ ਤੇ ਤਸਦੀਕ ਕਰੇਗੀ ਕਿ ਵਾਕਿਆ ਇਹ ਇਸ ਤਰ੍ਹਾਂ ਦਾ ਹਮਲਾ ਸੀ, ਇਹਦੇ ਵਿੱਚ ਕੀ ਇਸਤੇਮਾਲ ਹੋਇਆ, ਕਿਉਂਕਿ ਡਾਕਟਰਾਂ ਦੀ ਵੀ ਤੇ ਜਿਹੜੀ ਰਾਏ ਆ ਉਹ ਕਾਫੀ ਮਾਇਨਾ ਰੱਖਦੀ ਆ। ਜਿਸ ਤਰ੍ਹਾਂ ਉਹ ਕਹਿੰਦੇ ਆ ਕਿ ਆਮ ਤੌਰ ਤੇ ਹੁਣ ਜਿੱਦਾਂ ਆਪਾਂ ਦੇਖਦੇ ਹਾਂ ਨਾ, ਕਈ ਬੰਬ ਹੁੰਦੇ ਆ ਤੇ ਬੰਬ ਟਾਈਪ, ਉਹਦੇ 'ਚ ਕੀ ਹੁੰਦਾ, ਜਿਵੇਂ ਆਪਾਂ ਸ਼ਰਲੇ ਦੇਖਦੇ ਆ ਜਾਂ ਕੁਝ ਹੋਰ ਲੋਹੇ ਦੀਆਂ ਚੀਜ਼ਾਂ ਪਾ ਦਿੱਤੀਆਂ ਜਾਂਦੀਆਂ, ਬਾਡੀ ਦੇ ਵਿੱਚੋਂ ਨਿਕਲਦੀਆਂ ਧਾਤੂ, ਜਾਂ ਕਈ ਵਾਰ ਇੱਥੋਂ ਵੀ ਵੇਖਿਆ ਜਾਂਦਾ ਹੈ ਕਿ ਖੱਡਾ ਹੁੰਦਾ ਹੈ।
ਹੂੰ ਜੀ। ਹਾਂਜੀ।
ਵੈਸੇ ਤਾਂ ਕਾਰ ਸੀਗੀ ਨਾ, ਆਮ ਤੌਰ ਤੇ ਜੇ ਵਿਸਫੋਟ ਹੋਵੇ ਤੇ ਖੱਡਾ ਬਣ ਜਾਂਦਾ ਹੈ, ਟੋਆ ਪੱਟਿਆ ਜਾਂਦਾ।
ਹੂੰ ਜੀ, ਟੋਆ ਪੱਟਿਆ ਜਾਂਦਾ ਜਿਵੇਂ ਕਹਿ ਲਓ।
ਬਿਲਕੁਲ ਤੁਹਾਡੀ ਗੱਲ ਦਰੁਸਤ ਆ। ਤਾਂ ਡਾਕਟਰ ਵੀ ਹਾਲੇ ਤੱਕ ਇਹ ਕਹਿ ਰਹੇ ਕਿ ਜਦੋਂ ਇਹ ਇਸ ਤਰ੍ਹਾਂ ਦੇ ਬਲਾਸਟ ਦੇ ਵਿੱਚ ਕੋਈ ਬੰਦਾ ਮਰਦਾ ਹੈ ਨਾ, ਤਾਂ ਉਹਦਾ ਸਰੀਰ ਇੱਕ ਤੇ ਕਾਲਾ ਪੈਂਦਾ ਹੈ ਤੇ ਦੂਜਾ ਇਹ ਆ ਕਿ ਉਹਦੇ ਸਰੀਰ ਚੋਂ ਕੁਝ ਨਾ ਕੁਝ ਨਿਕਲਦਾ ਹੈ।
ਹੂੰ ਹੂੰ
ਐਸਾ ਇੱਧਰ ਹਾਲੇ ਤੱਕ ਮਤਲਬ ਕਿ ਪਹਿਲੀ ਨਜ਼ਰੇ ਤੇ ਕੁਝ ਵੀ ਨਹੀਂ ਹੋਇਆ।
ਜੀ ਜੀ।
ਹੁਣ ਇਹ ਵੇਖਣ ਵਾਲੀ ਗੱਲ ਹੈ ਕਿ ਜੇ ਵਿਸਫੋਟ ਸੀ ਤਾਂ ਕਾਹਦਾ ਵਿਸਫੋਟ ਸੀ, ਕਿਉਂਕਿ ਕੁਝ ਚੀਜ਼ਾਂ ਇਹ ਵੀ ਨਿਕਲ ਕੇ ਆ ਰਹੀਆਂ ਨੇ, ਜਿੱਦਾਂ ਕਿ ਬਰਨ ਇੰਜਰੀਜ਼ ਜ਼ਿਆਦਾ ਸੀਗੀਆਂ ਮਰਨ ਵਾਲਿਆਂ ਦੇ ਵੀ ਮੁਕਾਬਲਤਨ ਜੋ ਆਪਾਂ ਇਧਰੋਂ ਦੇਖਦੇ ਆ।
ਹੂੰ ਜੀ, ਮਤਲਬ ਸੜ ਗਿਆ ਬੰਦਾ ਜੇ ਆਪਾਂ ਕਹਿ ਲਈਏ, ਜਲ ਗਿਆ।
ਹਾਂਜੀ, ਜ਼ਿਆਦਾ ਜਲਣ ਦੇ ਨਾਲ ਵੀ ਤੇ ਸੜਨ ਦੇ ਨਾਲ ਵੀ ਤੇ ਬੰਦਾ ਮਰਦਾ ਹੈ ਨਾ, ਜਲਿਆ ਜਿਹੜਾ 50% ਤੋਂ ਉੱਤੇ ਸੜ ਗਿਆ ਤਾਂ ਬੜਾ ਔਖਾ ਹੋ ਜਾਂਦਾ।
ਹੂੰ ਜੀ, ਹਾਂ ਬਿਲਕੁਲ, ਬਹੁਤ ਭਿਆਨਕ ਹੋਇਆ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਹੁਣ ਇੱਕ ਚੀਜ਼ ਜਿਹੜੀ ਜੇ ਆਪਾਂ ਸੰਭਾਵੀ ਜੇ ਲਾ ਕੇ ਚੱਲ ਰਹੇ ਹਾਂ, ਸੰਭਾਵੀ ਇਹ ਅੱਤਵਾਦੀ ਹਮਲਾ ਹੈ, ਤੇ ਸਭ ਤੋਂ ਪਹਿਲਾਂ ਤੇ ਨਰਿੰਦਰ ਮੋਦੀ ਸਰਕਾਰ ਹੀ ਕਰੇਗੀ ਇਹਦੇ 'ਚ।
ਹੂੰ
ਕਿਉਂ? ਕਿਉਂਕਿ ਜਿਹੜੀ ਉਹ ਕਾਰ ਹੈ, ਹੁਣ ਮੈਨੂੰ ਪਤਾ ਨਹੀਂ ਹੈ ਹੰਡੂਈ ਵਾਲਿਆਂ ਦੀ ਸ਼ਾਇਦ i10 ਜਾਂ i20।
i20 ਕਹਿ ਰਹੇ ਨੇ ਵੈਸੇ, ਜਿਹੜੀ ਖਬਰ ਵਿੱਚ ਕਹਿ ਲਓ i20 ਕਹਿ ਰਹੇ ਨੇ, ਹਰਿਆਣਾ ਨੰਬਰ ਗੱਡੀ 20।
ਹਾਂਜੀ, ਉਹ ਦੋ ਮਾਡਲ ਹੈ ਨਾ ਉਹਨਾਂ ਦੇ, i10 ਤੇ ਇੱਕ i20 ਆ।
ਹਾਂਜੀ ਜੀ।
ਚਲੋ ਹੈ ਉਹ ਹੰਡੂਈ ਵਾਲਿਆਂ ਦੀ।
ਹੂੰ
ਉਹ ਕਾਰ ਕਿਸੇ ਸਲਮਾਨ ਨਾਂ ਦੇ ਸ਼ਖਸ ਕੋਲ ਸੀ, ਫਿਰ ਉਹਨੇ ਸੈਲ ਕੀਤੀ ਹੈ ਅਗਾਂਹ ਦਵਿੰਦਰ ਨਾਂ ਦੇ ਓਖਲਾ ਦੇ ਬੰਦੇ ਨੂੰ, ਫਿਰ ਉਹਨੇ ਅੰਬਾਲੇ ਵੇਚੀ ਹੈ ਤੇ ਅੰਬਾਲੇ ਤੋਂ ਇਹ ਕਸ਼ਮੀਰ ਚ ਗਈ ਆ ਕਾਰ।
ਹੂੰ ਹੂੰ
ਹੁਣ ਲਿੰਕ ਕਸ਼ਮੀਰ ਨਾਲ ਜੁੜ ਗਿਆ।
ਜੀ।
ਤੇ ਡਾਕਟਰ ਉਮਰ ਇਹ MBBS ਹੈ,
ਹੂੰ।
ਸ਼ਾਇਦ ਇੱਕ ਯੂਨੀਵਰਸਿਟੀ ਤੋਂ ਇਹਨੇ ਪੜ੍ਹਾਈ ਕੀਤੀ ਆ, ਅਲ ਫਲਾਹ ਯੂਨੀਵਰਸਿਟੀ ਕੁਛ ਇਸ ਤਰ੍ਹਾਂ, ਮੈਂ ਯੂਨੀਵਰਸਿਟੀ ਵੀ ਦੇਖ ਰਿਹਾ ਸੀ। ਇਹਦਾ ਰਜਿਸਟ੍ਰੇਸ਼ਨ ਨੰਬਰ ਬਕਾਇਦਾ, ਤੁਹਾਨੂੰ ਪਤਾ ਨਾ MBBS ਡਾਕਟਰਾਂ ਦੀ ਰਜਿਸਟ੍ਰੇਸ਼ਨ ਹੁੰਦੀ ਆ, ਤਾਂ ਇਹ ਰਜਿਸਟਰਡ ਜਿੱਦਾਂ ਕਹਿ ਲਓ ਕਿ ਡਾਕਟਰ ਸੀਗਾ, MBBS doctor ਸੀਗਾ, ਤਾਂ ਹੀ ਉਹਦੇ ਨਾਂ ਦੇ ਨਾਲ ਡਾਕਟਰ ਉਮਰ ਲੱਗ ਰਿਹਾ।
ਹਾਂਜੀ, ਬਿਲਕੁਲ। ਹੂੰ।
ਅੱਛਾ, ਇਹ ਵੀ ਇਤਫਾਕ ਵੇਖੋ ਹੁਣ ਕਿੱਡਾ ਤਕੜਾ ਕਿ ਮੋਡਿਊਲ ਜਿਹੜਾ ਇਹਨਾਂ ਨੇ ਬੇਪਰਦ ਕੀਤਾ ਜਾਂ ਫੜਿਆ, ਉਹ ਵੀ ਡਾਕਟਰ ਹੈ, ਇਹ ਵੀ ਆ।
ਹੂੰ।
ਜਦ ਏਡੀ ਵੱਡੀ ਬਰਾਮਦਗੀ ਹੋ ਗਈ ਸੀ ਪਹਿਲਾਂ, ਉਹ ਇੱਕ ਬੰਦਾ, ਇੱਕ ਬਹੁਤ ਤੇਜ਼ ਤਰਾਰ ਅਫਸਰ ਸੀਗਾ ਜਿਹਨੇ ਉਹ ਕੀਤਾ ਸਾਰਾ ਕੁਝ।
ਜੀ। ਹੂੰ।
ਇੱਕ ਮੌਲਵੀ ਨੂੰ ਮਤਲਬ ਕਿ ਸ਼ੱਕ ਦੇ ਆਧਾਰ ਤੇ ਪਹਿਲਾਂ ਬੰਦਾ, ਆਮ ਬੰਦਾ ਫੜਿਆ, ਕੋਈ ਜ਼ਿਆਦਾ ਵੱਡਾ ਨਹੀਂ, ਉਹਦੇ ਆਧਾਰ ਤੇ ਮੌਲਵੀ ਤੱਕ ਪਹੁੰਚੇ। ਮੌਲਵੀ ਤੋਂ ਗਾਂਹ ਗੱਲ ਤੁਰਦੀ ਤੁਰਦੀ ਇੱਥੋਂ ਤੱਕ ਆਈ ਆ ਕਿ ਬੰਦੇ ਵੱਖ-ਵੱਖ ਹਸਪਤਾਲਾਂ 'ਚ ਬੈਠੇ ਜਾਂ ਕਿਤੇ ਇੱਧਰ ਉੱਧਰ ਬੈਠੇ ਆ, ਤਾਂ ਉਹ ਏਡਾ ਵੱਡਾ ਨੈਟਵਰਕ ਬਣਾਈ ਬੈਠੇ ਆ।
ਹੂੰ। ਜੀ ਜੀ।
ਅੱਛਾ, ਹੁਣ ਜੇ ਤੁਸੀਂ ਵੇਖੋਗੇ, ਜਦ ਐਡਾ ਵੱਡਾ ਤੁਸੀਂ ਨੈਟਵਰਕ ਜਿਹੜਾ ਮੋਡਿਊਲ ਜਿਹਨੂੰ ਤੁਸੀਂ ਕਹਿੰਦੇ ਜੇ, ਉਹਨੂੰ ਬੇਪਰਦ ਕੀਤਾ, ਉਹਨੂੰ ਫੜ ਲਿਆ, ਫਿਰ ਚੰਦ ਘੰਟਿਆਂ ਬਾਅਦ ਦਿੱਲੀ ਤੱਕ ਜੇ ਮੰਨ ਲਓ, ਮੈਂ ਫਿਰ ਜੇ ਲਾ ਕੇ ਗੱਲ ਕਰ ਰਿਹਾ, ਜੇ ਮੰਨ ਲਓ ਵਿਸਫੋਟਕ ਸਮੱਗਰੀ ਆਈ ਆ, ਅੱਤਵਾਦੀ ਹਮਲਾ ਹੋਇਆ, ਤਾਂ ਬਹੁਤ ਪ੍ਰਸ਼ਨ ਚਿੰਨ੍ਹ ਖੜੇ ਹੋ ਜਾਣਗੇ।
ਹੂੰ। ਜੀ। ਹੂੰ। ਬਿਲਕੁਲ ਬਿਲਕੁਲ।
ਕਿਉਂਕਿ ਅੱਗੇ ਵੀ ਆਪਾਂ ਦੇਖਿਆ, ਚਾਹੇ ਪੁਲਵਾਮਾ ਹੈ, ਚਾਹੇ ਪਿੱਛੇ ਜੇ ਹੋਇਆ ਜਿਹੜਾ ਹਮਲਾ, ਜਾਂ ਵੈਸੇ ਤੇ ਮੋਦੀ ਸਰਕਾਰ ਦੇ ਵਿੱਚ ਮੇਰੇ ਖਿਆਲ ਦੇ ਨਾਲ ਵੱਡੇ ਜੇ ਉਰੀ ਤੋਂ ਲੈ ਕੇ ਹੁਣ ਤੱਕ ਗਿਣੀਏ 7-8 ਹਮਲੇ ਹੋ ਗਏ ਨੇ।
ਹੂੰ।
ਇਹ ਉਹ ਸੀ ਜਿਹੜੇ ਕਹਿੰਦੇ ਸੀਗੇ ਕਿ ਸਿਰ ਦੇ ਬਦਲੇ ਇਦਾਂ ਕਰਾਂਗੇ, ਉਦਾਂ ਕਰਾਂਗੇ। ਪਰ ਗੱਲ ਇਹ ਆ ਕਿ ਦਿੱਲੀ ਤੱਕ ਜਿੱਥੇ ਸਾਰੇ ਪ੍ਰਬੰਧ ਤੁਹਾਡੇ ਆ, ਜੇ ਕਸ਼ਮੀਰ ਚੋਂ ਚੱਲ ਕੇ ਗੱਡੀ ਆਈ ਆ ਨਾ, ਜੇ ਉਹਦੇ 'ਚ ਵਿਸਫੋਟਕ ਸਮੱਗਰੀ ਸੀ, ਦਿੱਲੀ ਆ ਕੇ ਇਸ ਤਰ੍ਹਾਂ, ਤੇ ਉਹ ਵੀ ਉਸ ਵੇਲੇ ਜਦੋਂ ਤੁਸੀਂ ਬਹੁਤ ਵੱਡਾ ਅੱਤਵਾਦੀ ਮੋਡਿਊਲ
ਹੂੰ। ਜੀ। ਹੂੰ। ਬਿਲਕੁਲ।
ਜਿਹੜਾ ਸੀਗਾ ਉਹ ਫੜਿਆ, ਤੋੜਿਆ।
ਸਿੰਦੂਰ ਦੇ ਨਾਮ ਤੇ ਤੁਸੀਂ ਚਲਾ ਵੀ ਰਹੇ ਹੋ ਨਾਲ ਹੀ।
ਹਾਂਜੀ, ਤਾਂ ਫਿਰ ਬਹੁਤ, ਹਾਂ ਤੁਸੀਂ ਵੈਰੀ ਗੁੱਡ, ਤੁਸੀਂ ਇਹ ਵੀ ਗੱਲ ਕਹਿੰਦੇ ਹੋ ਕਿ ਆਪਰੇਸ਼ਨ ਸਿੰਦੂਰ ਹਾਲੇ ਜਾਰੀ ਹੈ।
ਹੂੰ। ਹਾਂ, ਫਿਰ ਉਸ ਦੌਰ ਦੇ ਵਿੱਚ ਉਸ ਦੇ ਵਿੱਚ ਚੱਲਦੇ।
ਰਾਜਨਾਥ ਸਿੰਘ ਪਿੱਛੇ ਜਿਹੇ ਹੀ ਬਿਆਨ ਦੇ ਕੇ ਹਟੇ ਆ ਕਿ ਆਪਰੇਸ਼ਨ ਸਿੰਦੂਰ ਹਾਲੇ ਖਤਮ ਨਹੀਂ ਹੋਇਆ।
ਹੂੰ। ਜੀ।
ਮਿਲਟਰੀ ਅਧਿਕਾਰੀ ਵੀ ਇਹ ਗੱਲ ਕਹਿੰਦੇ ਆ। ਤਾਂ ਦੇਸ਼ ਜਦੋਂ ਹਾਈ ਸਿਕਿਉਰਿਟੀ ਤੇ ਸੀ, ਤਾਂ ਕੁਝ ਹਫ਼ਤੇ ਪਹਿਲਾਂ ਕਹਿ ਲਓ ਜਾਂ ਮਹੀਨੇ ਪਹਿਲਾਂ ਕਹਿ ਲਓ, ਕੋਈ ਸਾਲ ਵੀ ਨਹੀਂ ਹੋਇਆ ਨਾ ਅਗਲਾ ਆਪਰੇਸ਼ਨ ਸਿੰਦੂਰ ਨੂੰ, ਅਜੇ ਤੇ ਸਾਲ ਹੋਣਾ ਜਾ ਕੇ 4-5 ਮਹੀਨਿਆਂ ਨੂੰ।
ਹੂੰ। ਹਾਂ, ਬਿਲਕੁਲ, ਸਾਲ ਨਹੀਂ ਹੋਇਆ ਜੀ। ਜੀ ਜੀ। ਹੂੰ।
ਤੇ ਤੁਸੀਂ ਅੰਦਾਜ਼ਾ ਲਾ ਲਓ ਕਿ ਇੱਦਾਂ ਦੀ ਘਟਨਾ ਵਾਪਰ ਗਈ, ਜਦੋਂ ਤੁਸੀਂ ਕਹਿੰਦੇ ਹੋ ਕਿ ਹਾਲੇ ਆਪਰੇਸ਼ਨ ਸਿੰਦੂਰ ਖਤਮ ਨਹੀਂ ਹੋਇਆ, ਤਾਂ ਸਵਾਲ ਤੁਹਾਡੇ ਤੇ ਹੀ ਜ਼ਿਆਦਾ ਉੱਠਣਗੇ।
ਬਿਲਕੁਲ ਮਿੰਟੂ ਜੀ, ਬਿਲਕੁਲ ਜੀ।